ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਅੱਜ ਆਪਾਂ ਸਰੋਂ ਲੈ ਕੇ ਆਏ ਆ ਛੱਬੀ ਕਿਲੋ, ਛੱਬੀ ਕਿਲੋ ਸਰੋਂ ਲੈਂਦੀ ਆ। ਆ ਬਾਈ ਮਾੜੂ ਨੇ ਉਹ ਕੋਲੂ ਚ ਪਾਤੀ। ਆਏ ਹੁਣ ਆਪਾਂ ਤੁਹਾਨੂੰ ਦਿਖਾਈਏ ਪ੍ਰੋਸੀਜਰ ਕਿਵੇਂ ਤੇਲ ਨਿਕਲਦਾ ਜੀ। ਦੇਖੋ ਜੀ, ਪਹਿਲਾਂ ਤਾਂ ਆਪਾਂ ਨੇ ਇਹ 'ਚ ਸਰੋਂ ਪਾਈ, ਇਹ ਸਰੋਂ ਜੀ, ਤੇ ਉਸ ਤੋਂ ਬਾਅਦ ਜੀ ਇਹ ਹੌਲੀ ਹੌਲੀ ਜਿੰਨੀ ਕੁ ਸਰੋਂ ਛੱਡਣੀ ਹੋਵੇ ਇਹ ਤੋਂ ਇਹ ਤੋਂ ਸਰੋਂ ਉਨੀ ਕੁ ਛੱਡੀ ਜਾਂਦੀ ਹੈ ਜੀ। ਇਹ 'ਚ ਜਾਂਦੀ ਹੈ ਸਰੋਂ, ਫਿਰ ਇਹਦੇ ਵਿੱਚ ਦੀ ਜਾ ਕੇ ਜੀ ਇਹ ਇੱਥੋਂ ਦੀ ਹੋ ਕੇ ਆਏ ਜਾਂਦੇ ਜੀ। ਤੇ ਆਹ ਦੇਖੋ, ਉਹ ਖਲ ਨਿਕਲ ਰਹੀ ਹੈ ਜੀ, ਉਹ ਖਲ ਨਿਕਲ ਰਹੀ ਹੈ, ਦੇਖੋ ਇਹ ਖਲ ਨਿਕਲ ਰਹੀ। ਤੇ ਇੱਧਰਲੇ ਪਾਸੇ ਦੇਖੋ ਜੀ, ਤੇ ਇੱਥੋਂ ਦੀ ਤੇਲ ਆ ਰਹੀ, ਉਹ ਦੇਖੋ ਆਹ ਸਰੋਂ ਦਾ ਤੇਲ ਆ ਰਿਹਾ ਦੇਖੋ। ਤੇ ਆਪਣੀ ਬਾਲਟੀ ਉਹ ਸਰੋਂ ਦਾ ਤੇਲ ਨਿਕਲ ਰਿਹਾ। ਦੇਖੋ ਜੀ, ਇਹ ਵਿੱਚ ਇੱਥੇ ਸਰੋਂ ਪਾਤੀ, ਇਹਨੂੰ ਦੁਬਾਰੋਂ ਫੇਰ ਆਹ ਕੋਲੂ ਵਿੱਚ ਦੀ ਪਾਵਾਂਗੇ ਜੀ, ਇੱਥੇ ਇੱਥੋਂ ਦੀ ਪਾਵਾਂਗੇ। ਘੱਟੋ ਘੱਟ ਚਾਰ ਪੰਜ ਵਾਰੀ ਵਿੱਚ ਪਾਵਾਂਗੇ ਤਾਂ ਤੇਲ ਵਧੀਆ ਸਾਫ਼ ਸੁਥਰਾ ਨਿਕਲੂਗਾ ਜੀ। ਹੁਣ ਇਹ ਗਾਦ ਜੀ ਨਿਕਲ ਰਹੀ ਹੈ, ਵਧੀਆ ਪਿਓਰ ਸਰੋਂ ਹੈ ਜੀ। ਤੇ ਜੀ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਹੌਲੀ ਹੌਲੀ ਦਿਖਾਵਾਂਗੇ। ਆਹ ਆਪਣਾ ਮਾੜੂ ਬਾਈ ਆ। ਜੇ ਕਿਸੇ ਵੀ ਵੀਰ ਭਾਈ ਨੇ ਸਰੋਂ ਦਾ ਤੇਲ ਕਢਾਉਣਾ ਹੋਵੇ, ਐਨ ਬਹੁਤ ਵਧੀਆ ਤਰੀਕੇ ਨਾਲ ਇਹ ਸਰੋਂ ਦਾ ਤੇਲ ਕੱਢਦਾ ਜੀ। ਆਪਾਂ ਹੌਲੀ ਹੌਲੀ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਜੀ, ਸਾਡੀ ਵੀਡੀਓ ਨਾਲ ਜੁੜੇ ਰਹੇ।
ਆਟਾ ਵੀ ਵਧੀਆ ਕੱਢਦੇ ਨੇ, ਕਹਿੰਦੇ ਕੋਈ ਚੱਕੀ ਵਾਲਾ ਨਹੀਂ ਆਟਾ ਕੱਢਦਾ।
ਹਾਂ ਜੀ, ਬਾਈ ਕਹਿੰਦਾ ਆਟਾ ਵੀ ਅਸੀਂ ਐਨ ਵਧੀਆ ਚੱਕੀ ਵਾਲਾ ਵਧੀਆ ਸਾਫ ਸੁਥਰਾ ਕੰਮ ਆ ਜੀ। ਆਹ ਦੇਖੋ,
ਇਹਦੇ ਨਾਲ ਆਟਾ ਨਹੀਂ ਆਇਆ ਜਾਂਦਾ, ਸਮਾਣੇ ਆਲੇ ਤੁਹਾਡੇ ਪਿਆ ਕੇ ਲੈ ਕੇ ਜਾਂਦੇ ਨੇ ਲੋਕ
ਕਹਿੰਦਾ ਸਮਾਣੇ ਤੋਂ ਆ ਕੇ ਪਿੰਡ ਕਲਾਰਾਂ ਆ ਕੇ ਪਿਹਾ ਕੇ ਲੈ ਕੇ ਜਾਂਦੇ ਨੇ ਆਟਾ ਭੋਲੀ ਦੀ ਚੱਕੀ ਤੋਂ।
ਭੋਲੀ ਦੀ ਚੱਕੀ।
ਦੇਖੋ ਇਸ ਤਰੀਕੇ ਨਾਲ ਹੌਲੀ ਹੌਲੀ ਇਹਨੂੰ ਫੇਰ ਆਪਾਂ ਉਹ ਕੁੱਲੂ ਚ ਪਾਵਾਂਗੇ। ਥੋੜਾ ਥੋੜਾ ਪਾਣੀ ਵੀ ਲੱਗਦਾ ਹੁੰਦਾ ਲਗਾਤਾਰ ਵੀ ਇਹਨੂੰ ਸਰੋਂ ਨੂੰ ਜੀ।
ਜਾਂਟੇ ਦੀ ਵੀ ਬਣਾ ਦੇ ਵੀਡੀਓ। ਓ ਜਾਂਟੇ ਵਿੱਚ ਨਾ ਗਏ
ਬਾਈ ਜੰਟਾ ਜੀ, ਇਹ ਮੇਨ ਹੈੱਡ ਫੋਰਮੈਨ ਆ ਜੀ, ਇਹਦੀ ਡਿਊਟੀ ਉਧਰ ਆਟੇ ਵਾਲੀ ਦੇ ਦਾ ਉਧਰ। ਬਹੁਤ ਵਧੀਆ ਆਟਾ ਪੀਂਦੇ ਨੇ ਜੀ ਬਾਈ ਹੋਰੀ ਵੀ। ਇਹ ਲੋਕ ਨਾ ਘੱਟੋ ਘੱਟ ਇਹਨੂੰ ਦਸ ਪੰਦਰਾਂ ਪਿੰਡ ਆਉਂਦੇ ਨੇ ਇੱਥੇ ਭੋਲੀ ਦੀ ਚੱਕੀ ਦੇ ਆਟਾ ਪਿਹਾਉਣ ਵਾਸਤੇ।
ਸਮਾਣੇ ਤੋਂ ਆ ਕੇ ਸਾਰਾ
ਆਹ ਦੇਖੋ
ਚੜ੍ਹਦੀ ਨਹੀਂ ਵੀਡੀਓ ਅੰਦਰ ਜਗ੍ਹਾ ਉੱਤੇ
ਆਟਾ ਨਿਕਲ ਰਿਹਾ ਜੀ।
ਉਧਰਲੇ ਪਾਸੇ ਸਾਣਸ ਜਾਂਦਾ, ਇਧਰਲੇ ਪਾਸੇ ਆਟਾ। ਆਟੇ ਦੀ ਕੁਆਲਿਟੀ ਬਹੁਤ ਵਧੀਆ ਜੀ। ਉਹ ਦੇਖੋ, ਉਹ ਪਾਤੀ ਹੁਣ ਬਾਈ ਨੇ। ਇਹ ਹੁਣ
ਦੇਖੀ ਜੱਗੀ ਓਏ, ਸਾਈਡ ਦੀ। ਹਲੇ ਕੱਢੇ ਨਹੀਂ, ਹਲੇ ਭਰਿਆ ਪਿਆ ਝਾੜਨਾ ਹਲੇ।